ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਆਪ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਸਥਿਤ ਹੈ। ਇਸ ਸਥਾਨ ਦੇ ਉੱਪਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਬਾਉਲੀ ਤੋਂ ਜਲ ਲੈ ਕਰਕੇ ਜਾਇਆ ਕਰਦੇ ਸਨ। ਇਸ ਸਥਾਨ ਦੀ ਇਹ ਮਹਾਨਤਾ ਹੈ ਕਿ ਜਦੋਂ ਵੀ ਕੋਈ ਸਿੱਖ ਆਉਂਦਾ ਹੈ ਤੇ ਇਸ ਬਾਉਲੀ ਸਾਹਿਬ ਉੱਪਰ ਇਸ਼ਨਾਨ ਕਰਦਾ ਹੈ, ਪਹਿਲਾਂ ਉਹਦਾ ਇਸ਼ਨਾਨ ਬਾਹਰੋਂ ਟੂਟੀਆਂ ਤੋਂ ਕਰ ਕਰਕੇ, ਕੇਸੀ ਇਸ਼ਨਾਨ ਸਨ, ਕੇਸੀ ਇਸ਼ਨਾਨ ਟੂਟੀਆਂ ਤੋਂ ਕਰੇ, ਫਿਰ ਇੱਕ ਪੌੜੀ ਉੱਪਰ ਬੈਠ ਕਰਕੇ ਇੱਕ ਜਪਜੀ ਸਾਹਿਬ ਦਾ ਪਾਠ ਕਰੇ ਤੇ ਫਿਰ ਜਾ ਕਰਕੇ ਨੀਚੇ ਇਸ਼ਨਾਨ ਕਰਕੇ ਬਾਉਲੀ ਸਾਹਿਬ ਦੇ ਵਿੱਚ ਤੇ ਦੁਬਾਰਾ ਫਿਰ ਆਣ ਕਰਕੇ ਤੇ ਦੂਜੀ ਪੌੜੀ ਦੇ ਉੱਪਰ ਬੈਠ ਕਰਕੇ ਸ੍ਰੀ ਜਪਜੀ ਸਾਹਿਬ ਦਾ ਪਾਠ ਕਰੇ ਤੇ ਉਸ ਦੀ ਚੁਰਾਸੀ ਕੱਟੀ ਜਾਵੇਗੀ। ਇਸ ਸਥਾਨ ਦੇ ਉੱਪਰ ਚੁਰਾਸੀ ਪੌੜੀਆਂ ਹਨ ਤੇ ਚੁਰਾਸੀ ਵਾਰ ਚੁਰਾਸੀ ਪਾਠ ਕਰ ਕਰਕੇ ਇਸ ਸਥਾਨ ਦੇ ਉੱਪਰੋਂ ਤੇ ਜਿਹੜੀ ਚੁਰਾਸੀ ਹੈ ਉਹ ਕੱਟੀ ਜਾਂਦੀ ਹੈ। ਇਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਨੇ ਪਵਿੱਤਰ ਬਚਨ ਹਨ। ਇਸ ਸਥਾਨ ਦੇ ਉੱਪਰ ਅੱਜ ਵੀ ਇਹ ਜਿਹੜੇ ਬਚਨ ਹਨ ਉਹ ਪੂਰੇ ਹੁੰਦੇ ਹਨ। ਆਪ ਦਰਸ਼ਨ ਕਰ ਸਕਦੇ ਹੋ ਕਿ ਜਿਹੜੀਆਂ ਸੰਗਤਾਂ ਹਨ ਉਹ ਇਸ਼ਨਾਨ ਕਰ ਕਰਕੇ ਤੇ ਉੱਪਰ ਨੂੰ ਆ ਰਹੀਆਂ ਹਨ। ਨੀਚੇ ਤੱਕ ਦਾ ਦ੍ਰਿਸ਼ ਆਪ ਦੇਖ ਸਕਦੇ ਜੇ। ਦੇਖੋ ਕਿ ਉਹ ਨੀਚੇ ਬਾਉਲੀ ਆ, ਇੱਥੇ ਚੁਰਾਸੀ ਪੌੜੀਆਂ ਹਨ, ਇੱਥੇ ਚੁਰਾਸੀ ਕੱਟੀ ਜਾਂਦੀ ਆ। ਇਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ ਜਿਹੜੇ ਕਿ ਅੱਜ ਵੀ ਅਟਲ ਚੱਲ ਰਹੇ ਹਨ। ਅੱਜ ਵੀ ਸੰਗਤਾਂ ਇੱਥੋਂ ਦਰਸ਼ਨ ਅਤੇ ਇਸ਼ਨਾਨ ਕਰਦੀਆਂ ਹਨ ਤੇ ਆਪਣੇ ਜੀਵਨ ਨੂੰ ਸਫਲਾ ਬਣਾ ਰਹੀਆਂ ਹਨ। ਆਪਣੇ ਜੀਵਨ ਨੂੰ ਸਫਲਾ ਬਣਾਓ ਇਸ ਸਥਾਨ ਦੇ ਉੱਪਰ ਦਰਸ਼ਨ ਕਰਕੇ। ਵੱਧ ਤੋਂ ਵੱਧ ਇਸ ਸਥਾਨ ਦੀ ਮਹਾਨਤਾ ਪੂਰੇ ਜਗਤ ਨੂੰ ਦੱਸੀ ਜਾਵੇ ਕਿ ਮਹਾਰਾਜ ਦੇ ਅੱਜ ਵੀ ਬਚਨ ਜਿਹੜੇ ਹਨ ਉਹ ਪੂਰੇ ਹੁੰਦੇ ਹਨ। ਕਿਸੇ ਵੀ ਜਾ ਕਰਕੇ ਦੰਭੀਆਂ ਪਖੰਡੀਆਂ ਦੇ ਡੇਰਿਆਂ ਤੇ ਜਾ ਕਰਕੇ ਨਤਮਸਤਕ ਹੋਣ ਦੇ ਨਾਲੋਂ, ਜੋ ਕਿ ਗੁਰੂ ਸਾਹਿਬ ਮਹਾਰਾਜ ਜੀ ਦੇ ਆਪਣੇ ਸਿੱਖ ਇਤਿਹਾਸ ਦੇ ਵਿੱਚ ਜਿਹੜੇ ਗੁਰੂ ਸਾਹਿਬਾਨ ਨੇ ਉਹਨਾਂ ਨੇ ਕਰਨੀਆਂ ਘਾਲਣਾ ਘਾਲੀਆਂ ਹਨ। ਗੁਰੂ ਸਾਹਿਬ ਜੀ ਨੇ ਬਾਰਾਂ ਸਾਲ ਗਾਗਰ ਆਪਣੇ ਗੁਰੂ ਸਾਹਿਬ ਜੀ ਦੇ ਵਾਸਤੇ ਢੋਈ ਤੇ ਫਿਰ ਉਹਨਾਂ ਨੂੰ ਜਾ ਕਰਕੇ ਗੁਰਤਾ ਗੱਦੀ ਦੀ ਪ੍ਰਾਪਤੀ ਹੋਈ। ਤੇ ਅੱਜ ਕੱਲ੍ਹ ਜਿਹੜੇ ਦੰਭੀ ਪਖੰਡੀਆਂ ਦੇ ਡੇਰਿਆਂ ਤੇ ਜਾ ਕਰਕੇ ਆਪਾਂ ਕਹਿੰਦੇ ਹਾਂ ਕਿ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਆ ਗਏ ਹਾਂ, ਸਾਨੂੰ ਪੁੱਤਰ ਦੀ ਦਾਤ ਬਖਸ਼ੋ, ਸਾਨੂੰ ਇਹ ਬਖਸ਼ੋ, ਸਾਨੂੰ ਉਹ ਬਖਸ਼ੋ, ਸਾਡੀ ਚੁਰਾਸੀ ਕੱਟ ਦਿਓ। ਪਰ ਜਿਹੜੀ ਚੁਰਾਸੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਉਲੀ ਬਣਾ ਕਰਕੇ ਕੱਟ ਦਿੱਤੀ, ਉਹ ਚੁਰਾਸੀ ਦੰਭੀ ਪਖੰਡੀ ਕਿਤੇ ਨਹੀਂ ਕੱਟ ਸਕਦੇ। ਦਰਸ਼ਨ ਕਰੋ, ਸੰਗਤਾਂ ਦਾ ਮਹਾਨ ਇਕੱਠ ਜਿਹੜਾ ਇਸ ਜਗ੍ਹਾ ਦੇ ਉੱਪਰ ਅੱਜ ਵੇਖਣ ਨੂੰ ਮਿਲ ਰਿਹਾ ਹੈ, ਇਹ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਕਰਨੀ ਦਾ ਹੀ ਸਦਕਾ ਆਪ ਦਰਸ਼ਨ ਕਰ ਸਕਦੇ ਹੋ। ਸੰਗਤਾਂ ਬਹੁਤ ਹੀ ਪ੍ਰੇਮ ਤੇ ਭਾਵਨਾ ਦੇ ਨਾਲ ਕੜਾਹ ਪ੍ਰਸ਼ਾਦ ਦੀਆਂ ਭੇਟਾਵਾਂ, ਮਾਇਆ ਦੀਆਂ ਭੇਟਾਵਾਂ ਦਰਸ਼ਨ ਦੀਦਾਰੇ ਕਰ ਰਹੀਆਂ ਹਨ। ਬਹੁਤ ਹੀ ਲੰਮੀਆਂ ਕਤਾਰਾਂ ਜਿਹੜੀਆਂ ਆਪ ਦੇਖਣ ਨੂੰ ਦੇਖ ਸਕਦੇ ਹੋ। ਇਸ ਸਥਾਨ ਦੇ ਉੱਪਰ ਆਪ ਵੱਧ ਤੋਂ ਵੱਧ ਦਰਸ਼ਨ ਇਸ਼ਨਾਨ ਕਰੋ ਤੇ ਆਪਣੇ ਜੀਵਨ ਨੂੰ ਸਫਲਾ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।